ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਨਾਮ ਕੀ ਹੈ ਬਾਈ ਜੀ ਆਪਣਾ?
ਅਮਨਦੀਪ ਸਿੰਘ ਹੈ ਜੀ।
ਠੀਕ ਹੋ ਜੀ। ਤੇ ਬਾਈ ਜੋ ਜਿਹੜੀਆਂ ਆਪਾਂ ਪਹਿਲਾਂ ਤੁਹਾਡੇ ਘਰੋਂ ਵੀਡੀਓ ਪਾਈਆਂ, ਕਿਵੇਂ ਦਾ ਰਿਹਾ ਰਿਜ਼ਲਟ ਬਾਈ ਉਹਨਾਂ ਦਾ?
ਬਹੁਤ ਚੰਗਾ ਰਿਹਾ ਜੀ।
ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਜਾਂਦਾ ਜੀ ਆਪਣਾ?
ਬਸ ਇੱਕ ਦਿਨ ਚ ਹੀ ਹੋ ਗਿਆ ਜੀ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਇੱਕ ਵੈੜ ਆ ਯਾਰ ਸਾਹੀਵਾਲ।
ਠੀਕ ਹੋ ਜੀ। ਸਾਹੀਵਾਲ ਵੈੜ ਵਿਕਾਊ ਆ। ਦੱਸੋ, ਜਾਣਕਾਰੀ ਦਿਓ ਜੀ, ਕਿਹੜੇ ਸੂਏ ਸੂੰਦੀ ਹੈ, ਕਿੰਨਾ ਦੁੱਧ ਹੈ?
ਹੁਣ ਦੂਜਾ ਸੂਆ ਸੂੰਦੀ ਹੈ ਜੀ।
ਠੀਕ ਹੋ ਜੀ। ਕਿੰਨ- ਕਿੰਨੇ ਦਿਨਾਂ ਦੀ ਕੱਚੀ ਹੈ ਜੀ ਹਜੇ?
ਖਰੀਦੀ ਆਪਾਂ ਜੀ। ਇਹ ਲੈ ਜੀ ਯਾਰ।
ਠੀਕ ਹੋ ਜੀ। ਦੱਸਣਾ ਚਾਹੁੰਦੇ ਆ ਬਾਈ ਦਾ ਵਪਾਰ ਲੈਣ ਦਾ ਕੰਮ ਆ, ਹਮੇਸ਼ਾ ਚੰਗੇ ਪਸ਼ੂ ਹੀ ਲੈ ਕੇ ਆਉਂਦਾ। ਤੇ ਅੱਠ ਦਿਨਾਂ ਦੀ ਕੱਚੀ ਆ, ਸਾਹੀਵਾਲ ਵੈੜ ਆ। ਤੁਸੀਂ ਬਾਡੀ ਬਣਤਰ ਦੀ ਦੇਖ ਸਕਦੇ ਹੋ, ਚੰਗੀ ਆ, ਥੋੜਾ ਦਰਮਿਆਨੇ ਕੱਦ ਦੀ ਆ, ਠੰਡੀ ਸੀਲ ਪੂਰੀ ਆ ਬਾਈ। ਮਾੜਾ ਤੋਰਾ ਵਿਖਾ ਤੇ ਜੀ। ਦੇਖ ਸਕਦੇ ਹੋ ਬਾਈ, ਥੋੜੇ ਸਿੰਗ ਆ, ਤੁਹਾਡੇ ਸਾਹਮਣੇ ਹੀ ਆ। ਆ ਜਾ ਬਾਈ ਮੋੜਾ। ਦੇਖ ਸਕਦੇ ਹੋ ਬਾਈ, ਰੰਗ ਰੂਪ ਦੀ ਚੰਗੀ ਆ, ਅੱਠ ਪੁੜੇ ਦੀ ਵੀ ਵਧੀਆ, ਹਵਾਨਾ ਤੁਸੀਂ ਵੇਖ ਸਕਦੇ ਹੋ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਹੈ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੁਹਾਡੀ ਆਸ ਨਾਲ ਬਾਈ ਕਿੰਨਾ ਕੁ ਦੁੱਧ ਦੇ ਸਕਦੀ ਹੈ ਇਸ ਵਾਰੀ ਇਹ?
ਇਹ ਦੇ ਦੂ ਜੀ ਬਾਰਾਂ ਕਿਲੋ।
ਬਾਰਾਂ ਕੁ ਲੀਟਰ ਦੁੱਧ ਦੇਣ ਦੀ ਬਾਈ ਆਸ ਆ, ਕੋਈ ਕਨਫਰਮ ਚੀਜ਼ ਨਹੀਂ ਹੁੰਦੀ, ਆਪਾਂ ਅੰਦਾਜ਼ੇ ਲਾ ਸਕਦੇ ਹਾਂ। ਤੇ ਬਾਈ ਜੀ ਕੀ ਡਿਮਾਂਡ ਕਰਦੇ ਆ ਆਪਾਂ ਇਹਦੀ?
ਇਹਦਾ ਮੁੱਲ ਪੈਂਤੀ ਹਜ਼ਾਰ
ਮੁੱਲ ਪੈਂਤੀ ਹਜ਼ਾਰ, ਤੇ ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ?
ਕੀਤਾ ਜਾਊ।
ਠੀਕ ਹੋ ਜੀ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ ਇੱਕ ਵਾਰ।
ਚੁਰਾਨਵੇਂ ਛੇ ਸਤਵੰਜਾ ਦਸ ਨੌ ਇਕੱਤੀ।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਸਤਵੰਜਾ ਦਸ ਨੌ ਇਕੱਤੀ।
ਹਾਂਜੀ, ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਤੁਸੀਂ ਸਾਹੀਵਾਲ ਵੈੜ ਵੇਖ ਸਕਦੇ ਹੋ, ਚੰਗੀ ਵੈੜ ਆ ਬਾਈ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਰੰਗ ਰੂਪ ਵੱਲੋਂ ਬਹੁਤ ਜ਼ਿਆਦਾ ਵਧੀਆ। ਤੇ ਜੇ ਕਿਸੇ ਭਰਾ ਨੂੰ ਚੰਗੀ ਲੱਗੇ ਤੇ ਬਾਈ ਨਾਲ ਜ਼ਰੂਰ ਗੱਲਬਾਤ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।